ਬੜੀ ਖੁਸ਼ੀ ਦੀ ਗੱਲ ਆ, SarbNaujwanSabha ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਲੜਕੀਆਂ ਦੀ ਲੋੜਵੰਦ ਜਿਹੜੀਆਂ ਲੜਕੀਆਂ ਦੀ ਅ, ਵਿਆਹ ਵਾਸਤੇ ਮਹਾਕੁੰਭ ਆ, ਉਹ ਉਲੀਕਿਆ ਗਿਆ ਆ ਔਰ ਜਿਹੜਾ ਦਿਨ ਉਲੀਕਿਆ ਗਿਆ ਆ ਉਹ ਛੇ ਅਕਤੂਬਰ ਦਿਨ ਐਤਵਾਰ ਦਾ ਆ ਔਰ ਇਹ ਬੜਾ ਵਡਭਾਗਾ ਦਿਨ ਆ। ਔਰ ਮੈਂ ਆਪਣੇ ਵੱਲੋਂ ਅਪੀਲ ਵੀ ਕਰਦਾ ਹਲਕਾ ਨਿਵਾਸੀਆਂ ਨੂੰ ਵੀ ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ ਤਾਂ ਕਿ ਨੇਕ ਕੰਮਾਂ ਵਾਸਤੇ ਇਹ ਜਿਹੜੀ ਸਭਾ ਆ ਉਹ ਇੱਦਾਂ ਹੀ ਲੱਗੀ ਰਹੇ, ਕਿਉਂਕਿ ਇਹਨਾਂ ਦੇ ਬੜੇ ਵੱਡੇ ਉਪਰਾਲੇ ਆ। ਉਹ ਚਾਹੇ ਕੋਈ ਵੀ ਫੀਲਡ ਹੋਵੇ, ਚਾਹੇ ਵਿਆਹਾਂ ਦੀ ਗੱਲ ਹੋਵੇ, ਅ, ਆਪਣੇ ਫੀਸਾਂ ਦੀ ਗੱਲ ਹੋਵੇ, ਕਿਸੇ ਨੂੰ ਮੈਡੀਕਲ ਸਹੂਲਤ ਦੀ ਗੱਲ ਹੋਵੇ, ਅ, ਤੀਆਂ ਮਨਾਉਣ ਦੀ ਗੱਲ ਹੋਵੇ, ਲੋਹੜੀਆਂ ਮਨਾਉਣ ਦੀ ਗੱਲ ਹੋਵੇ, ਬਹੁਤ ਵੱਡੇ ਉਪਰਾਲੇ ਇਹ ਸਭਾ ਕਰਦੀ ਆ। ਸੋ ਇਹ ਸਭਾ ਦਾ ਹੱਥ ਆਪਾਂ ਵਟਾਈਏ, ਇਹਨਾਂ ਨਾਲ ਸਹਿਯੋਗ ਕਰੀਏ, ਉੱਥੇ ਹੁੰਮ ਹੁਮਾ ਕੇ ਛੇ ਅਕਤੂਬਰ ਨੂੰ ਪਹੁੰਚੀਏ, ਇਹ ਮੇਰੀ ਸਭ ਨੂੰ ਅਪੀਲ ਹੈਗੀ ਆ। ਔਰ ਮੈਂ ਆਪਣੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਪਰਮਾਤਮਾ ਜਿਹੜੇ ਇਸ ਕਾਰਜ ਵਿੱਚ ਲੱਗੇ ਹੋਏ ਆ, ਪਰਮਾਤਮਾ ਇਹਨਾਂ ਨੂੰ ਸ਼ਕਤੀ ਬਖਸ਼ੇ ਔਰ ਇਹ ਜਿਹੜੇ ਨੇਪਰੇ ਇਹਨੂੰ ਬੜੇ ਤੇ- ਅ, ਚੰਗੇ ਤਰੀਕੇ ਨਾਲ ਚਾੜ੍ਹਨ।
ਧੰਨਵਾਦ।